ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਜਾਰੀ ਪ੍ਰੋਗਰਾਮ ਅਨੁਸਾਰ ਜ਼ਿਲ੍ਹਾ ਪਟਿਆਲਾ ਅੰਦਰ 14 ਦਸੰਬਰ ਨੂੰ ਹੋਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਦੇ 23 ਤੇ 10 ਬਲਾਕ ਸੰਮਤੀਆਂ ਦੇ 184 ਜ਼ੋਨਾਂ ਦੀਆਂ ਚੋਣਾਂ ਲਈ ਨਾਮਜ਼ਦਗੀਆਂ ਦਾਖਲ ਕੁੱਲ 749 ਨਾਮਜ਼ਦਗੀਆਂ ਦਾਖਲ ਹੋਈਆਂ ਨੇ। ਸੋ ਇਹਨਾਂ ਦੇ ਵਿੱਚੋਂ ਜ਼ਿਲ੍ਹਾ ਪ੍ਰੀਸ਼ਦ ਦੇ ਲਈ 102 ਅਤੇ ਬਲਾਕ ਸੰਮਤੀ ਚੋਣਾਂ ਲਈ ਕੁੱਲ 647 ਨਾਮਜ਼ਦਗੀਆਂ ਸੰਬੰਧਿਤ ਰਿਟਰਨਿੰਗ ਅਧਿਕਾਰੀਆਂ ਕੋਲ ਅੱਜ ਦਾਖਲ ਹੋਈਆਂ ਨੇ। ਦੱਸ ਦਈਏ ਕਿ ਬਲਾਕ ਸੰਮਤੀ ਦੇ ਲਈ ਹੁਣ ਤੱਕ ਕੁੱਲ 786 ਨਾਮਜ਼ਦਗੀਆਂ ਦਾਖਲ ਹੋ ਚੁੱਕੀਆਂ ਨੇ। ਵਧੀਕ ਜ਼ਿਲ੍ਹਾ ਚੋਣ ਅਫਸਰ ਦਮਨਜੀਤ ਸਿੰਘ ਮਾਨ ਨੇ ਦੱਸਿਆ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਲਈ ਅੱਜ 102 ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਨੇ ਅਤੇ ਕੁੱਲ ਨਾਮਜ਼ਦਗੀ ਪੱਤਰ 148 ਹੋ ਗਏ ਨੇ, ਜਦੋਂ ਕਿ ਬਲਾਕ ਸੰਮਤੀ ਭੁਨਰਹੇੜੀ ਦੇ ਲਈ ਅੱਜ 35 ਨਾਮਜ਼ਦਗੀਆਂ ਜਮ੍ਹਾਂ ਹੋਈਆਂ ਨੇ ਤੇ ਇੱਥੇ ਕੁੱਲ 42 ਨਾਮਜ਼ਦਗੀ ਪੱਤਰ ਦਾਖਲ ਹੋਏ ਨੇ। ਇਸ ਤੋਂ ਇਲਾਵਾ ਹਲਕਾ ਨਾਭਾ ਦੇ ਲਈ 110 ਤੇ ਹੁਣ ਕੁੱਲ 114 ਤੇ ਘਨੌਰ ਬਲਾਕ ਸੰਮਤੀ ਦੇ ਲਈ 47 ਤੇ ਕੁੱਲ 81, ਪਟਿਆਲਾ ਬਲਾਕ ਦੇ ਲਈ 61 ਤੇ ਕੁੱਲ 64 ਜਿਹੜਾ ਹੈ ਅਤੇ ਇਸੇ ਦੇ ਤਰ੍ਹਾਂ ਪਟਿਆਲਾ ਦਿਹਾਤੀ ਸੰਮਤੀ ਦੇ ਲਈ ਅੱਜ 47 ਤੇ ਕੁੱਲ 87 ਅਤੇ ਪਾਤੜਾਂ ਬਲਾਕ ਸੰਮਤੀ ਦੇ ਲਈ ਅੱਜ ਕੁੱਲ 123 ਨਾਮਜ਼ਦਗੀ ਪੱਤਰ ਦਾਖਲ ਹੋਏ ਨੇ। ਇਸ ਤੋਂ ਇਲਾਵਾ ਰਾਜਪੁਰਾ ਬਲਾਕ ਸੰਮਤੀ ਦੇ ਲਈ ਕੁੱਲ 49 ਤੇ ਕੁੱਲ 84, ਸਮਾਣਾ ਦੇ ਲਈ ਅੱਜ ਕੁੱਲ 75, ਬਲਾਕ ਸੰਮਤੀ ਬਲਾਕ ਦੇ ਲਈ ਸਨੌਰ ਬਲਾਕ ਸੰਮਤੀ ਦੇ ਲਈ ਅੱਜ 41 ਤੇ ਕੁੱਲ 55, ਜਦਕਿ ਸ਼ੰਭੂ ਕਲਾਂ ਬਲਾਕ ਸੰਮਤੀ ਦੇ ਲਈ ਅੱਜ 59 ਉਮੀਦਵਾਰਾਂ ਨੇ ਆਪਣੀ ਨਾਮਜ਼ਦਗੀ ਰਿਟਰਨਿੰਗ ਅਧਿਕਾਰੀਆਂ ਦੇ ਕੋਲੇ ਜਮ੍ਹਾਂ ਕਰਵਾ ਦਿੱਤੀ ਹੈ। ਇੱਥੇ ਕੁੱਲ 71 ਨਾਮਜ਼ਦਗੀ ਪੱਤਰ ਦਾਖਲ ਹੋਏ ਨੇ। ਦੱਸ ਦਈਏ ਕਿ ਚੋਣ ਸ਼ਡਿਊਲ ਅਨੁਸਾਰ ਨਾਮਜ਼ਦਗੀ ਪੱਤਰਾਂ ਦੀ ਪੜਤਾਲ 5 ਦਸੰਬਰ ਨੂੰ ਹੋਏਗੀ ਤੇ ਨਾਮਜ਼ਦਗੀ 6 ਤਰੀਕ ਨੂੰ ਹਾਲਾਂਕਿ ਲੋਕ ਵਾਪਸ ਵੀ ਲੈ ਸਕਣਗੇ।